I think ਸਲਾਹੀਅਤ ਹੁੰਦੀ ਹੈ ਕਿਸੇ ਬੰਦੇ ਦੇ ਕੰਮ ਦੀ, ਹੈ ਨਾ ਜੀ, ਜਾਂ ਕੁਛ।
ਕਿਵੇਂ ਹੋ ਬਾਈ ਤੁਸੀਂ, ਕੀ ਹਾਲ ਚਾਲ, ਕਿਵੇਂ ਚੱਲ ਰਹੀ ਲਾਈਫ ਅੱਜ ਕੱਲ੍ਹ?
ਆ ਚੜ੍ਹਦੀ ਕਲਾ, ਬਹੁਤ ਵਧੀਆ। ਬਸ ਜੀ, ਜ਼ਿੰਦਗੀ ਜ਼ਿੰਦਾਬਾਦ ਹੈ, ਰਾਣਾ ਰਣਵੀਰ ਕਹਿੰਦੇ ਹੁੰਦੇ ਹਨ।
ਹੂੰ, ਬਿਲਕੁਲ।
ਤੇ ਉਹ ਜ਼ਿੰਦਗੀ ਜ਼ਿੰਦਾਬਾਦ ਹੀ ਰਹਿਣੀ ਚਾਹੀਦੀ। ਬਾਕੀ ਇਸ ਤਰ੍ਹਾਂ ਜੀ ਕਿ ਸਾਡੇ ਕੁਝ ਸ਼ੇਰ ਸੀਗੇ ਕਿ सुबह सुबह हम क्या करते हैं, तू ही तू कहा करते हैं, हमको वही तबाह करते हैं जिनके लिए दुआ करते हैं, एक वो हैं कहा करते हैं, एक हम हैं सहा करते हैं, रोना हो तो छुप कर रोना वरना लोग हंसा करते हैं, माना कि हम कुछ नहीं करते, माना कि हम कुछ नहीं करते, पर हम एक वफा करते हैं, हम फरिश्ते नहीं हैं देबी, बंदे हैं गुनाह करते हैं।
ਓਏ ਹੋਏ ਹੋਏ। ਓਏ ਹੋਏ ਹੋਏ ਹੋਏ। ਵਾਹ ਵਾਹ। ਓਏ ਹੋਏ ਹੋਏ ਹੋਏ। ਇੱਕ ਬੜਾ ਵਾਹ, ਇੱਕ ਬੇਸਿਕ ਸਵਾਲ ਨਾ ਮੈਨੂੰ, ਮੈਂ ਜਿਨ੍ਹਾਂ ਜਿਨ੍ਹਾਂ ਨੂੰ ਦੱਸਿਆ ਕਿ ਮੇਰਾ ਤੁਹਾਡੇ ਨਾਲ ਪੋਡਕਾਸਟ ਹੈ, ਮੇਰੇ ਦੋ ਤਿੰਨ ਬਹੁਤ ਦਿਲ ਦੇ ਖਾਸ, ਤਿੰਨਾਂ ਦਾ ਇੱਕੋ ਹੀ ਸਵਾਲ ਸੀ ਕਿ ਯਾਰ ਬੰਦੇ ਦੇ ਬਹੁਤ ਡੂੰਘੀ ਸੱਟ ਲੱਗੀ ਹੋਈ ਹੈ।
ਜ਼ਿੰਦਗੀ ਚੱਲੀ ਜਾਂਦੀ ਹੈ ਜੀ, ਹੈ ਨਾ ਜੀ। ਜੀ ਜੀ। ਉਹ ਮੈਂ ਹਮੇਸ਼ਾ ਇਹਦੇ ਜਵਾਬ 'ਚ ਨਾ ਕਿ ਸ਼ਾਇਦ ਕਿਸੇ ਹਿੰਦੀ ਫਿਲਮ ਦਾ ਡਾਇਲੌਗ ਆ, ਉਹ ਕਹਿੰਦਾ ਕਹਿੰਦਾ ਹਮ ਦਰਦ ਵੇਚਤੇ ਹੈਂ ਖਰੀਦ।